ਗੂਜਰੀ ਮਹੱਲਾ ਤੀਜਾ ਪੰਚਪਦੇ। ਨਾ ਕਾਸੀ ਮਤਿ ਊਪਜੈ ਨਾ ਕਾਸੀ ਮਤਿ ਜਾਏ। ਸਤਿਗੁਰ ਮਿਲਿਆ ਮਤਿ ਊਪਜੈ ਤਾ ਇਹ ਸੋਝੀ ਪਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਗਰੀਬ ਨਿਵਾਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਅੰਗ ਚਾਰ ਸੌ ਇਕਾਨਵੇਂ, ਗੂਜਰੀ ਰਾਗ ਦੇ ਵਿੱਚ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦੀ ਬਾਣੀ, ਬਾਣੀ ਦਾ ਰੂਪ ਪੰਜ ਪਦੇ। ਸੋ ਆਪਣੇ ਬਚਨ ਦੇ ਪਹਿਲੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਨਾ ਕਾਸੀ ਮਤਿ ਊਪਜੈ ਨਾ ਕਾਸੀ ਮਤਿ ਜਾਏ। ਅਰਥਾਤ ਕਿ ਕਾਸ਼ੀ ਦੇ ਵਿੱਚ ਵਸੇਬਾ ਕੀਤਿਆਂ ਨਾ ਤੇ ਮਹਾਰਾਜ ਕਹਿੰਦੇ ਮਤ ਉਤਪੰਨ ਹੀ ਹੁੰਦੀ ਹੈ, ਔਰ ਕਾਂਸ਼ੀ 'ਚ ਵਸੇਬਾ ਕੀਤਿਆਂ ਨਾ ਹੀ ਮਤ ਜਾਂਦੀ ਰਹਿੰਦੀ ਹੈ, ਅਥਵਾ ਨਾ ਤੇ ਸ੍ਰੇਸ਼ਟ ਮਤ ਉਤਪੰਨ ਹੁੰਦੀ ਹੈ ਤੇ ਨਾ ਮੰਦ ਬੁੱਧੀ ਨਸ਼ਟ ਹੁੰਦੀ ਹੈ। ਮਹਾਰਾਜ ਕਹਿੰਦੇ ਸ੍ਰੇਸ਼ਟ ਮਤ ਅਸਲ ਦੇ ਵਿੱਚ ਉਤਪੰਨ ਕਿਵੇਂ ਹੁੰਦੀ ਹੈ? ਕਹਿੰਦੇ ਸਤਿਗੁਰ ਮਿਲਿਆ ਮਤਿ ਊਪਜੈ ਤਾਂ ਇਹ ਸੋਝੀ ਪਾਏ। ਸਤਿਗੁਰ ਮਿਲਿਆ ਮਤਿ ਊਪਜੈ, ਅਰਥਾਤ ਕਿ ਸਤਿਗੁਰੂ ਪਾਤਸ਼ਾਹ ਜੀਆਂ ਦੇ ਮਿਲਿਆਂ ਜੇਕਰ ਕਿਤੇ ਸਾਡੇ ਅੰਦਰ ਸ੍ਰੇਸ਼ਟ ਮਤ ਉਤਪੰਨ ਹੋ ਜਾਵੇ ਤਾਂ ਇਹ ਸੋਝੀ ਪਾਏ। ਸੋਝੀ ਤਾਂ ਆਉਂਦੀ ਹੈ ਭਾਈ ਕਿ ਮਤ ਦਾ ਕਿਸੇ ਸਥਾਨ ਵਿਸ਼ੇਸ਼ ਦੇ ਨਾਲ ਕੋਈ ਸੰਬੰਧ ਨਹੀਂ, ਗੁਰੂ ਮਹਾਰਾਜ ਜੀਆਂ ਦੀ ਕਿਰਪਾ ਦੇ ਨਾਲ ਸੰਬੰਧ ਹੈ। ਸੋ ਅੱਗੋਂ ਆਪਣੇ ਬਚਨ ਦੀਆਂ ਰਹਾਉ ਵਾਲੀਆਂ ਪੰਕਤੀਆਂ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਹਰ ਕਥਾ ਤੂੰ ਸੁਣ ਰੇ ਮਨ ਸ਼ਬਦ ਮਨ ਵਸਾਏ। ਇਹ ਮਤ ਤੇਰੀ ਥਿਰ ਰਹੈ ਤਾਂ ਭਰਮ ਵਿੱਚੋਂ ਜਾਏ। ਰਹਾਉ। ਹਰ ਕਥਾ ਤੂੰ ਸੁਣ ਰੇ ਮਨ ਸ਼ਬਦ ਮਨ ਵਸਾਏ, ਅਰਥਾਤ ਕਹੇ ਮੇਰੇ ਮਨਾ ਤੂੰ ਹਰੀ ਜੀਆਂ ਦੀ ਕਥਾ ਨੂੰ ਸੁਣਨਾ ਕਰ। ਕਿਵੇਂ? ਸ਼ਬਦ ਮਨ ਵਸਾਏ, ਗੁਰੂ ਮਹਾਰਾਜ ਜੀਆਂ ਦੇ ਸ਼ਬਦ ਨੂੰ ਆਪਣੇ ਮਨ ਦੇ ਵਿੱਚ ਵਸਾ ਕੇ ਨਾ ਹਰੀ ਜੀਆਂ ਦੀ ਕਥਾ ਨੂੰ ਸੁਣਨਾ ਕਰ। ਮਹਾਰਾਜ ਕਹਿੰਦੇ ਇਹ ਮਤ ਤੇਰੀ ਥਿਰ ਰਹੈ ਤਾਂ ਭਰਮ ਵਿੱਚ ਹੋ ਜਾਏ। ਰਹਾਉ। ਜੇਕਰ ਤੇਰੀ ਇਹ ਮਤ ਮਹਾਰਾਜ ਕਹਿੰਦੇ ਥਿਰ ਹੋ ਜਾਵੇ, ਅਡੋਲ ਹੋ ਜਾਵੇ, ਤਾਂ ਕਿਤੇ ਜਾ ਕੇ ਤੇਰੇ ਅੰਦਰੋਂ ਮਹਾਰਾਜ ਕਹਿੰਦੇ ਭਰਮ ਜਿਹੜਾ ਜਾਂਦਾ ਰਹੇਗਾ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਹਰ ਚਰਨ ਹਿਰਦੈ ਵਸਾਏ ਤੋ ਕਿਲਵਿਖ ਹੋਵਹਿ ਨਾਸ। ਪੰਚ ਭੂ ਆਤਮਾ ਵਸ ਕਰੈ ਤਾ ਤੀਰਥ ਕਰੈ ਨਿਵਾਸ।
ਹਰ ਚਰਨ ਹਿਰਦੈ ਵਸਾਏ ਤੂ ਕਿਲਵਿਖ ਹੋਵਹਿ ਨਾਸ। ਅਰਥਾਤ ਕਿ ਅਜੀਬ ਜੇਕਰ ਤੂੰ ਹਰੀ ਜੀਆਂ ਦੇ ਚਰਨਾਂ ਨੂੰ ਆਪਣੇ ਹਿਰਦੇ ਦੇ ਵਿੱਚ ਵਸਾਉਣਾ ਕਰੇ ਤਾਂ ਮਹਾਰਾਜ ਕਹਿੰਦੇ ਤੇਰੇ ਅੰਦਰ ਦੇ ਜਿਹੜੇ ਕਿਲਵਿਖ ਨੇ ਅਥਵਾ ਪਾਪ ਨੇ ਉਹਨਾਂ ਦਾ ਵਿਨਾਸ਼ ਹੋ ਜਾਵੇਗਾ। ਕਹਿੰਦੇ ਪੰਚ ਭੂ ਆਤਮਾ ਵਸ ਕਰੈ ਤਾ ਤੀਰਥ ਕਰੈ ਨਿਵਾਸ। ਪੰਚ ਭੂ ਆਤਮਾ ਵਸ ਕਰੈ ਅਰਥਾਤ ਕਿ ਜੇਕਰ ਤੂੰ ਪੰਜਾਂ ਭੂਤਾਂ ਦੇ, ਪੰਜਾਂ ਤੱਤਾਂ ਦੇ ਸਾਤਵਿਕ ਅੰਸ਼ ਜਿਹੜੀ ਆਤਮਾ ਹੈ ਅਥਵਾ ਮਨ ਹੈ ਉਸ ਨੂੰ ਆਪਣੇ ਵਸ ਦੇ ਵਿੱਚ ਕਰਨਾ ਕਰੇ ਤਾਂ ਮਹਾਰਾਜ ਕਹਿੰਦੇ ਤਾਂ ਤੀਰਥ ਕਰੈ ਨਿਵਾਸ, ਤਾਂ ਕਿਤੇ ਜਾ ਕੇ ਤੂੰ ਅੰਦਰਲੇ ਤੀਰਥ ਦੇ ਉੱਤੇ ਨਿਵਾਸ ਕਰੇਗਾ। ਮਹਾਰਾਜ ਅੱਗੋਂ ਆਪਣੇ ਬਚਨ ਦੇ ਤੀਸਰੇ ਪਦੇ 'ਚ ਕਿਰਪਾ ਕਰਦੇ ਨੇ, ਕਹਿੰਦੇ ਮਨ ਮੁਖ ਇਹੋ ਮਨ ਮੁਗਧ ਹੈ ਸੋਝੀ ਕਿਛੂ ਨਾ ਪਾਏ। ਹਰ ਕਾ ਨਾਮ ਨਾ ਬੁਝਈ ਅੰਤ ਗਿਆ ਪਛਤਾਏ। ਮਨ ਮੁਖ ਇਹੋ ਮਨ ਮੁਗਧ ਹੈ, ਅਰਥਾਤ ਕਿ ਜਿਹੜੇ ਮਨਮੁਖ ਨੇ, ਨਗੁਰੇ ਨੇ, ਆਪ ਹੁਦਰੇ ਨੇ, ਭੁੱਲੜ ਨੇ, ਆਪਣੇ ਮਨ ਦੇ ਅਨੁਸਾਰੀ ਨੇ, ਮਨ ਦੇ ਪਿੱਛੇ ਲੱਗ ਕੇ ਚੱਲਣੇ ਵਾਲੇ ਨੇ, ਉਹਨਾਂ ਦਾ ਮਹਾਰਾਜ ਕਹਿੰਦੇ ਜਿਹੜਾ ਮਨ ਹੈ ਨਾ ਉਹ ਤੇ ਮੁਗਧ ਅਰਥਾਤ ਮਹਾਮੂਰਖ ਹੈ। ਸੋਝੀ ਕਿਛੂ ਨਾ ਪਾਏ, ਉਹਨਾਂ ਨੂੰ ਕੁਝ ਵੀ ਅਕਲ ਨਹੀਂ, ਕੁਝ ਵੀ ਸੂਝ ਨਹੀਂ ਪ੍ਰਾਪਤ ਹੁੰਦੀ। ਕਹਿੰਦੇ ਹਰ ਕਾ ਨਾਮ ਨਾ ਬੁਝਈ ਅੰਤ ਗਿਆ ਪਛਤਾਏ। ਸਾਰੀ ਉਮਰ ਉਹ ਹਰੀ ਜੀ ਦੇ ਨਾਮ ਨੂੰ ਬੁੱਝਦੇ ਹੀ ਨਹੀਂ ਔਰ ਅੰਤ ਵੇਲੇ ਮਹਾਰਾਜ ਕਹਿੰਦੇ ਧਰਤੀ ਧਰਮਸਾਲ ਤੋਂ ਪਛਤਾ ਕੇ ਜਾਂਦੇ ਨੇ, ਝੂਰ ਕੇ ਜਾਂਦੇ ਨੇ। ਸੋ ਅੱਗੋਂ ਆਪਣੇ ਬਚਨ ਦੇ ਚੌਥੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਇਹੋ ਮਨ ਕਾਸੀ ਸਭ ਤੀਰਥ ਸਿਮਰਿਤ ਸਤਿਗੁਰ ਦੀਆ ਬੁਝਾਏ। ਅੱਠ ਸੱਠ ਤੀਰਥ ਤਿਸ ਸੰਗ ਰਹੈ ਜਿਨ ਹਰ ਹਿਰਦੈ ਰਿਆ ਸਮਾਏ। ਇਹੋ ਮਨ ਕਾਸੀ ਸਭ ਤੀਰਥ ਸਿਮਰਿਤ, ਅਰਥਾਤ ਕਿ ਅਸਲ ਦੇ ਵਿੱਚ ਸਾਡਾ ਮਨ ਹੀ ਕਾਂਸ਼ੀ ਹੈ, ਪਵਿੱਤਰ ਹੈ ਕਾਂਸ਼ੀ ਵਰਗਾ। ਮਹਾਰਾਜ ਕਹਿੰਦੇ ਸਭ ਤੀਰਥ ਸਿਮਰਤ, ਦੁਨੀਆ ਦੇ ਕੁੱਲ ਤੀਰਥ ਸਾਡਾ ਮਨ ਹੀ ਹੈ, ਨਾਮ ਨੂੰ ਜਪ ਕੇ ਪਵਿੱਤਰ ਹੋਇਆ ਮਨ। ਔਰ ਸਿਮਰਤੀਆਂ ਦਾ ਪਾਠ ਵੀ ਅਸਲ ਦੇ ਵਿੱਚ ਸਾਡਾ ਮਨ ਹੀ ਹੈ। ਮਹਾਰਾਜ ਕਹਿੰਦੇ ਸਤਿਗੁਰ ਦੀਆ ਬੁਝਾਏ, ਔਰ ਸਤਿਗੁਰੂ ਪਾਤਸ਼ਾਹ ਜੀ ਨੇ ਸਾਨੂੰ ਇਹ ਸੋਝੀ ਬਖਸ਼ੀ, ਬੁਝਾਰਤ ਬੁਝਾਈ ਹੈ ਕਿ ਭਾਈ ਤੁਹਾਡਾ ਮਨ ਹੀ ਕਾਂਸ਼ੀ ਹੈ, ਮਨ ਹੀ ਤੀਰਥ ਹੈ, ਮਨ ਹੀ ਸਿਮਰਤੀਆਂ ਨੇ। ਕਹਿੰਦੇ ਅੱਠ ਸੱਠ ਤੀਰਥ ਤਿਸ ਸੰਗ ਰਹੈ ਜਿਨ ਹਰ ਹਿਰਦੈ ਰਹਿਆ ਸਮਾਏ। ਅੱਠ ਸੱਠ ਤੀਰਥ ਤਿਸ ਸੰਗ ਰਹੈ, ਮਹਾਰਾਜ ਕਹਿੰਦੇ ਸਾਰੇ ਦੇ ਸਾਰੇ ਅੱਠ ਤੇ ਸੱਠ ਅਰਥਾਤ ਅਠਾਹਠ ਤੀਰਥ ਉਸ ਗੁਰਮੁਖ ਗੁਰੂ ਪਿਆਰੇ ਦੇ ਅੰਗ ਸੰਗ ਰਹਿੰਦੇ ਨੇ।
ਕਿਹੜੇ ਦੇ? ਕਹਿੰਦੇ ਜਿਨ ਹਰ ਹਿਰਦੈ ਰਹਿਆ ਸਮਾਏ। ਜਿਹੜੇ ਗੁਰਮੁਖ ਗੁਰੂ ਪਿਆਰੇ ਦੇ ਹਿਰਦੇ ਦੇ ਵਿੱਚ ਹਰੀ ਜੀ ਸਮਾਇਆ ਰਹਿੰਦਾ ਹੈ ਨਾ, ਅਠਾਹਠ ਤੀਰਥ ਮਹਾਰਾਜ ਕਹਿੰਦੇ ਉਹਦੇ ਨਾਲ ਹੀ ਰਹਿੰਦੇ ਨੇ ਭਾਈ। ਸੋ ਅੱਗੋਂ ਅੰਤਿਮ ਆਪਣੇ ਬਚਨ ਦੇ ਪੰਜਵੇਂ ਪਦੇ ਦੇ ਵਿੱਚ ਮਹਾਰਾਜ ਕਿਰਪਾ ਕਰ ਲੈਂਦੇ ਨੇ। ਕਹਿੰਦੇ ਨਾਨਕ ਸਤਿਗੁਰ ਮਿਲਿਆ ਹੁਕਮ ਬੁੱਝਿਆ ਏਕ ਵਸਿਆ ਮਨ ਆਏ। ਜੋ ਤੁਧ ਭਾਵੈ ਸਭ ਸੱਚ ਹੈ ਸੱਚੇ ਰਹੈ ਸਮਾਏ। ਨਾਨਕ ਸਤਿਗੁਰ ਮਿਲਿਆ ਹੁਕਮ ਬੁੱਝਿਆ। ਤੀਸਰੇ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਜੇਕਰ ਸਤਿਗੁਰੂ ਪਾਤਸ਼ਾਹ ਮਿਲ ਪੈਣ ਤੇ ਭਾਈ ਅਕਾਲ ਪੁਰਖ ਵਾਹਿਗੁਰੂ ਦੇ ਗੁਰ ਪਰਮੇਸ਼ਰ ਦੇ ਹੁਕਮ ਨੂੰ ਬੁੱਝ ਲਈਦਾ, ਉਹਦੀ ਰਜ਼ਾ ਨੂੰ, ਉਹਦੇ ਭਾਣੇ ਨੂੰ, ਉਹਦੀ ਮੌਜ ਨੂੰ ਬੁੱਝ ਲਈਦਾ। ਔਰ ਮਹਾਰਾਜ ਕਹਿੰਦੇ ਏਕ ਵਸਿਆ ਮਨ ਆਏ, ਇੱਕ ਅਕਾਲ ਪੁਰਖ ਵਾਹਿਗੁਰੂ ਆਪ ਆ ਕੇ ਗੁਰਮੁਖਾਂ ਦੇ ਮਨ ਦੇ ਵਿੱਚ ਵਸ ਜਾਂਦਾ ਭਾਈ। ਔਰ ਮਹਾਰਾਜ ਕਹਿੰਦੇ ਜੋ ਤੁਧ ਭਾਵੈ ਸਭ ਸੱਚ ਹੈ ਸੱਚੇ ਰਹੈ ਸਮਾਏ। ਜੋ ਤੁਧ ਭਾਵੈ ਸਭ ਸੱਚ ਹੈ, ਹੇ ਅਕਾਲ ਪੁਰਖ ਵਾਹਿਗੁਰੂ ਜੀ, ਜੋ ਵੀ ਤੁਹਾਨੂੰ ਭਾਉਂਦਾ ਨਾ, ਜੋ ਵੀ ਤੁਹਾਨੂੰ ਚੰਗਾ ਲੱਗਦਾ, ਜੋ ਵੀ ਤੁਹਾਡਾ ਹੁਕਮ ਹੈ, ਰਜ਼ਾ ਹੈ, ਮੌਜ ਹੈ, ਉਹ ਸਭ ਸੱਚ ਹੀ ਸੱਚ ਹੈ ਪਾਤਸ਼ਾਹ, ਸੱਚ ਹੀ ਸੱਚ ਹੈ। ਔਰ ਸੱਚੇ ਰਹੈ ਸਮਾਏ, ਅਰਥਾਤ ਕਿ ਗੁਰਮੁਖ ਗੁਰੂ ਪਿਆਰੇ ਉਹ ਸੱਚੀ ਰਜ਼ਾ ਦੇ ਵਿੱਚ, ਸੱਚੇ ਭਾਣੇ ਦੇ ਵਿੱਚ, ਸੱਚੇ ਪਰਮੇਸ਼ਰ ਦੇ ਵਿੱਚ ਸਮਾਏ ਹੀ ਰਹਿੰਦੇ ਨੇ, ਲੀਨ ਹੀ ਰਹਿੰਦੇ ਨੇ, ਵਿਆਪਕ ਹੀ ਰਹਿੰਦੇ ਨੇ, ਗਵਾਚੇ ਹੀ ਰਹਿੰਦੇ ਨੇ, ਮਗਨ ਰਹਿੰਦੇ ਨੇ। ਨਾਨਕ ਸਤਿਗੁਰ ਮਿਲਿਆ ਹੁਕਮ ਬੁੱਝਿਆ ਏਕ ਵਸਿਆ ਮਨ ਆਏ। ਜੋ ਤੁਧ ਭਾਵੈ ਸਭ ਸੱਚ ਹੈ ਸੱਚੇ ਰਹੈ ਸਮਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।